ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਵੈਰੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ 'ਚ ਦੋਸਤੋ ਇੱਕ ਤਾਂ ਤੁਹਾਨੂੰ ਤੋਕੜ ਗੱਭਣ ਵਿਖਾਉਣੀ ਆ। ਆ ਜਿਹੜੀ ਆ ਦੋਸਤੋ ਇਹ ਥੋੜੀ ਜਿਹੀ ਕੱਚੀ ਆ ਵਹਿੜ, ਇਹ ਵੀ ਚੰਗੀ ਆ, ਜਲਸੀ ਆ, ਦੇਖ ਸਕਦੇ ਆ। ਤੇ ਇੱਕ ਆ ਤੋਕੜ ਗੱਭਣ ਬਹੁਤ ਚੰਗੀ ਵਹਿੜ ਆ। ਇੱਕ ਦੋਸਤੋ ਜਮਾਂ ਡਾਲਿਆਂ ਤੇ ਤਿਆਰ ਵਹਿੜ ਤੁਹਾਨੂੰ ਦਿਖਾ ਦੇਣੀ ਆ, ਪੂਰੀ ਟੌਪ ਦੀ, ਰੇਟ ਵੀ ਜਾਇਜ਼ ਆਊਗਾ, ਥਣ ਥੁਣ ਬਹੁਤ ਚੰਗਾ ਲੱਗਾਗਾ। ਤੇ ਇੱਕ ਤੋਕੜ ਵਹਿੜ ਦੋਸਤੋ ਨਗੀਨਾ ਹੀ ਟੌਪ ਦਾ ਤੁਹਾਨੂੰ ਦਿਖਾ ਦੇਣਾ।
ਇੱਕ ਤੋਂ।
ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ ਮੇਰਾ ਨੰਬਰ ਪਚਾਨਵੇਂ ਨੌ ਛੱਬੀ ਛੱਬੀ ਨੌ ਇਕਵੰਜਾ ਇਹ ਤੇ ਕਨੈਕਟ ਕਰ ਸਕਦੇ ਆ। ਵੀਡੀਓ 'ਚ ਦੋਸਤੋ ਭਲਾਂ ਦੀ ਵੇਖਣ ਨੂੰ ਛੋਟੀ ਲੱਗੇ, ਪੂਰੀ ਫੁੱਲ ਵੱਡੇ ਕੱਦ ਕਾਠ ਵਾਲੀ ਆ। ਜੇ ਰਹਿ ਗਈ ਤਾਂ ਲੱਖੋਂ ਬਾਹਰ ਵਿਕੂਗੀ ਦੋਸਤੋ ਤਿਆਰ ਹੋ ਕੇ। ਤੇ ਆ ਵੀ ਵਹਿੜ ਬਹੁਤ ਚੰਗੀ, ਸਾਰੀ ਡਿਟੇਲ ਬਾਈ ਤੋਂ ਲੈ ਲਾਂਗੇ, ਕਰਦੇ ਬਾਈ ਨਾਲ ਗੱਲ। ਸਤਿ ਸ਼੍ਰੀ ਅਕਾਲ ਬਾਈ, ਨਾਮ ਦੱਸ ਦੇ ਬਈ।
ਸਤਿ ਸ਼੍ਰੀ ਅਕਾਲ ਜੀ। ਨਾਮ ਮੇਰਾ ਗੋਸ਼ਾ, ਪਿੰਡ ਵੈਰੋਕੇ ਬਈ, ਜ਼ਿਲ੍ਹਾ ਮੋਗਾ।
ਵਪਾਰ ਦਾ ਕੰਮ ਹੀ ਆਪਣਾ?
ਹਾਂ, ਵਪਾਰ ਦਾ ਕੰਮ।
ਠੀਕ ਆ। ਜਿਹੜੀ ਆਪਾਂ ਆਹ ਵਹਿੜ ਵਿਖਾਉਣੀ ਤਿਆਰ ਜਮਾਂ ਡਾਲਿਆਂ ਤੇ ਆ, ਇਹਨੇ ਕਿੰਨਵਾਂ ਸੂਆ ਸੂਣਾ?
ਹਾਂ ਬਈ। ਇਹ ਤੀਜੇ ਸੂਏ ਸੂਣਾ ਬਈ, ਆਪਾਂ ਭਾਵੇਂ ਦੂਜੇ ਕਹਿ ਦਈਏ, ਤੀਜੇ ਸੂਏ ਸੂਣਾ, ਰੀਨੇ ਤੀਜਾ ਸੂਆ ਇਹਦਾ।
ਠੀਕ ਠੀਕ ਆ। ਤੇ ਦੂਜੇ ਸੂਏ 'ਚ ਕਿੰਨਾ ਦੁੱਧ ਦੱਸਿਆ ਮਾਲਕਾਂ ਨੇ ਦਿੱਤਾ?
ਇਹ ਤੇਈ ਚੌਵੀ ਕਿਲੋ ਦਾ ਦਿੱਤਾ ਬਈ।
ਤੇਈ ਚੌਵੀ ਕਿਲੋ। ਹੁਣ ਇਹਦੇ ਦਿਨ ਕਿੰਨੇ ਰਹਿੰਦੇ ਆ?
ਬਸ ਹੁਣ ਵੀ ਤਿਆਰ ਹੀ ਹੈ, ਦੋ ਚਾਰ ਦਿਨ ਲਊਗੀ, ਬਾਕੀ ਦੋ ਚਾਰ ਦਿਨ ਪਹਿਲਾਂ ਵੀ ਸੂ ਸਕਦੇ ਆ, ਦੋ ਚਾਰ ਦਿਨ ਉੱਪਰਾ ਕਰ ਇਹ ਵੀ।
ਠੀਕ ਆ। ਰੰਗ ਬਾਜ ਬਹੁਤ ਚੰਗਾ ਦੋਸਤੋ, ਪ੍ਰਿੰਟ ਵਾਲੀ ਵਹਿੜ ਆ। ਹਵਾਨਾ ਦੇਖ ਸਕਦੇ ਆ, ਦੇਖ ਸਕਦੇ ਚਾਰੇ ਥਣ ਗੈਪ ਚ ਨਿਖੜਵੇਂ ਲੱਗੇ ਆ।
ਠੰਡੀ ਸੀਲ ਪੂਰੀ ਆ ਬਈ, ਮੈਂ ਤਾਂ ਛੱਡ ਕੇ ਬੈਠਾ ਰਿਹਾ ਥੱਲੇ ਇਹਦੇ ਮੈਂ, ਐ ਨਹੀਂ ਕੋਈ ਚੱਕਰ ਨਹੀਂ, ਰੱਸਾ ਛੱਡ ਕੇ ਬਣਾ ਬੈਠਾ ਰਿਹਾ ਥੱਲੇ, ਠੰਡੀ ਸੀਲ ਪੂਰੀ ਆ।
ਤੇ ਨਹੀਂ ਸਹੀ ਆ ਬਈ, ਦੇਖ ਸਕਦੇ ਆ। ਬਾਕੀ ਦੁੱਧ ਵਾਲੀ ਨਾੜ ਦੇਖ ਸਕਦੇ ਆ ਇਹਦੀ, ਪੂਰੀ ਮੋਟੀ ਤੇ ਸਟਰੋਂਗ ਆ ਦੋਸਤੋ। ਮੋੜ ਲਾ ਬਈ, ਕੱਦ ਕਾਠ ਚੰਗਾ ਗਾ, ਪਲੀ ਵੀ ਠੀਕ ਆ ਦੋਸਤੋ, ਤੇ ਪ੍ਰਿੰਟ ਬਹੁਤ ਚੰਗਾ ਦੋਸਤੋ।
ਪੂਰੀ ਪਲੀ ਵੀ ਵਹਿੜ ਆ ਬਈ, ਐ ਨੀ
ਜੇ ਕਰਮ ਵਾਲੀ ਵੱਛੀ ਦੇਗੀ ਤਾਂ ਦੋ ਗਾਈਆਂ ਦੋਸਤੋ ਬਣ ਜਾਣਗੀਆਂ।
ਕਹਿੰਦਾ ਆਪਾਂ ਦੂਜਾ ਸੂਆ ਕਹਿ ਦਈਏ।
ਦੇਖ ਸਕਦੇ ਆ ਚੰਗੀ ਵਹਿੜ ਆ, ਸੂਆ ਤੀਜਾ। ਕਿੰਨੇ ਦਿਨ ਰਹਿੰਦੇ ਸੀ ਇਹਦੇ?
ਆ ਪੰਜ ਚਾਰ ਦਿਨ ਲਊਗੀ ਬਈ ਯਾਰ, ਤਿੰਨ ਪਹਿਲਾਂ ਵੀ ਸੂ ਸਕਦੀ ਆ ਲੱਛਣ ਮੁਤਾਬਕ।
ਪੰਜ ਚਾਰ ਦਿਨ ਹੀ ਦੋਸਤੋ ਲਊਗੀ, ਤਿਆਰੀ ਜਾ ਪੂਰੀ। ਤੇ ਇਹਦਾ ਮੁੱਲ ਜਮਾਂ ਜਾਇਜ਼ ਆ।
ਮੁੱਲ ਦਾ ਬਈ ਜਮਾਂ ਹੀ ਜਾਇਜ਼ ਆ ਯਾਰ, ਬਾਹਠ ਹਜ਼ਾਰ ਰੁਪਈਆ ਮੁੱਲ ਇਹਦਾ ਬਈ,
ਦੇਖ ਸਕ ਦੋਸਤੋ, ਜਮਾਂ ਜਾਇਜ਼ ਮੁੱਲ, ਤੋਕੜਾਂ ਵਾਲਾ ਰੇਟ ਆ ਦੋਸਤੋ।
ਕੋਈ ਸੱਤਰ ਨਹੀਂ, ਕੋਈ ਚੱਕਰ ਨਹੀਂ, ਬਾਹਠ ਹਜ਼ਾਰ ਰੁਪਈਆ ਮੁੱਲ ਹੈ, ਜਮਾਂ ਜਾਇਜ਼ ਆ।
ਬਾਹਠ ਹਜ਼ਾਰ ਰੁਪਈਆ ਮੁੱਲ ਆ, ਵਿੱਚੋਂ ਕੁਛ ਮੌਕੇ ਤੇ ਮਾਣ ਤਾਣ ਹੋ ਜਾਊਗਾ।
ਹੂੰ ਮਾਨ ਤਾਨ ਵੀ ਹੋ ਜਾਊਗਾ ਬਈ,
ਤੇ ਚੰਗੀ ਵਹਿੜ ਆ ਦੋਸਤੋ, ਜਿਹਨੇ ਘਰੇ ਚੋਣ ਨੂੰ ਲੈਣੀ ਆ। ਬਾਕੀ ਮੁੱਲ ਬਾਈ ਨੇ ਬਹੁਤ ਜਾਇਜ਼ ਰੱਖਿਆ, ਕਿਉਂਕਿ ਇਹੋ ਜਿਹੀਆਂ ਵਹਿੜਾਂ ਦਾ ਅੱਸੀ ਪਚਾਸੀ ਹਜ਼ਾਰ ਮੁੱਲ ਕਰਦੇ ਆ ਜਦੋਂ ਤੁਸੀਂ ਲੈਣ ਜਾਂਦੇ ਆ। ਦੇਖ ਸਕਦੇ ਆ।
ਜਮਾਂ ਜਾਇਜ਼ ਮੁੱਲ ਆ।
ਜਿਹੜੀ ਆਪਣੀ ਆ ਦੋ ਨੰਬਰ ਤੇ ਤੋਕੜ ਗੱਭਣ ਆ, ਇਹ ਕਿੰਨੇ ਟਾਈਮ ਦੀ ਗੱਭਣ ਆ?
ਇਹ ਤੋਕੜ ਗੱਭਣ ਬਈ, ਇਹਨੇ ਚੌਥਾ ਮਹੀਨਾ ਲੱਗਿਆ ਵਾ ਬਈ।
ਚੌਥਾ ਮਹੀਨਾ। ਸੂਆ ਕਿੰਨਵਾਂ ਸੂਣਾ ਇਹਨੇ?
ਸੂਆ ਇਹ ਦੂਜੇ ਸੂਏ ਬਈ, ਕੋਈ ਭਾਵੇਂ ਤੀਜਾ ਮੰਨ ਲੈ, ਦੂਜੇ ਆ।
ਦੂਜੇ ਸੂਏ। ਠੀਕ ਆ।
ਤੇ
ਇਹਦੇ ਇੱਕ ਥਣ ਚ ਧਾਰਾਂ ਘੱਟ ਆ ਵੀ ਇੱਧਰਲੇ ਚ, ਕਿਵੇਂ ਨਹੀਂ ਆ ਇਹਦੇ ਆ ਮਗਰਲੇ ਚ ਬਈ ਧਾਰਾਂ ਆਉਂਦੀਆਂ ਇਹਨਾਂ ਦੀ ਘੱਟ ਆ ਇਹਦੇ ਚ, ਗਲਾਸ ਦੁੱਧ ਦਾ ਹੁੰਦਾ ਇਹਦੇ ਚ।
ਮੂਹਰਲੇ ਚ, ਮਗਰਲੇ ਚ। ਠੀਕ ਆ ਠੀਕ ਆ ਠੀਕ ਆ।
ਹਾਂ, ਦੁੱਧ ਛੇ ਕਿਲੋ ਤਿੰਨ ਤਿੰਨ ਕਿਲੋ।
ਗੱਬਣ ਦਾ ਜਾਣੀ ਕਿ ਪਾਸ ਹੋਈ ਆ ਉਹ।
ਗੱਬਣ ਦਾ ਗਾਰੰਟੀ ਵਾਲਾ ਦੀ ਕਰਾ ਕੇ ਲੈ ਜੇ ਆਪਣੀ।
ਹਾਂ ਹਾਂ, ਨਹੀਂ ਉਦੋਂ ਜਦੋਂ ਤਿਆਰ ਹੋਈ ਉਦੋਂ ਤਾਂ ਕੋਈ ਚੱਕਰ ਨਹੀਂ, ਉਦੋਂ ਤਾਂ ਆਪਾਂ ਬਰਾਬਰ ਕਰ ਜਾਣਾ ਇਹਨੇ।
ਉਹ ਤਾਂ ਥਣ ਵੀ ਬਰਾਬਰ ਕਰ ਜਾਣਾ ਵੀ ਇਹਨੇ, ਚੀਪੇ ਦਾ ਪਾਸ ਹੋ ਜੂ ਬਈ।
ਦੇਖ ਸਕਦੇ ਆ ਤੁਸੀਂ ਦੋਸਤੋ, ਜਦੋਂ ਇੱਕ ਮਹੀਨਾ ਰਹਿ ਗਿਆ ਉਦੋਂ ਵੈਟਾਂ ਵਿੱਚ ਸ਼ੁਰੂ ਕਰਦੇ ਨੇ, ਥਣ ਪੂਰਾ ਕਰ ਜਾਣਾ ਦੋਸਤੋ।
ਹਾਂ, ਹੁਣ ਵੀ ਦੁੱਧ ਵੀ ਇਹ ਚ ਆਉਂਦਾ ਹੈ ਗਲਾਸ ਡੇਢ ਗਲਾਸ ਦੁੱਧ ਦਾ ਆਉਂਦਾ।
ਹੁਣ ਕਿੰਨਾ ਦੁੱਧ ਦਿੰਦੀ ਆ ਇਹ?
ਇਹ ਛੇ ਕਿਲੋ ਦੁੱਧ, ਤਿੰਨ ਤਿੰਨ ਕਿਲੋ ਇਸ ਲਈ,
ਛੇ ਕਿਲੋ ਦੁੱਧ ਆ ਦੋਸਤੋ।
ਤਿੰਨ ਤਿੰਨ ਕਿਲੋ
ਚੰਗੀ ਵਹਿੜ ਆ ਦੋਸਤੋ, ਕੱਦ ਕਾਠ ਠੰਡੀ ਸੀਲ ਆ ਦੋਸਤੋ, ਦੇਖ ਸਕਦੇ ਆ ਜੈਲੀ ਆ, ਕੋਈ ਖਿੱਚਾ ਧੂਈ ਨਹੀਂ ਕਰਦੀ ਗੀ।
ਜਮਾਂ ਹੀ ਰੇਟ ਇਹ ਵੀ ਜਾਇਜ਼ ਰੇਟ ਹੀ ਦੇ ਦੇ।
ਰੰਗ ਬਾਜ ਪ੍ਰਿੰਟ ਬਹੁਤ ਚੰਗਾ ਗਾ। ਬਾਕੀ ਮੂੰਹ ਮੱਥਾ ਦੇਖ ਸਕਦੇ ਆ ਤਾਂ। ਤੇ ਇਹਦਾ ਮੁੱਲ ਬਈ
ਇਹਦਾ ਵੀ ਜਮਾਂ ਜਾਇਜ਼ ਹੀ ਵੱਛੀਆਂ ਵਾਲਾ ਭਾਈ ਦਾ ਯਾਰ, ਸਾਢੇ ਸਤਾਈ ਹਜ਼ਾਰ।
ਕਿੰਨਾ? ਜਮਾਂ ਦੋਸਤੋ ਜਾਇਜ਼ ਮੁੱਲ ਆ।
ਹਾਂ, ਉਹ 'ਚ ਮਾਨ ਮਾਨਤਾਨ ਹੋ ਜਾਊਗਾ, ਕੋਈ ਚੱਕਰ ਨਹੀਂ।
ਇਸ ਰੇਟ 'ਚ ਤਾਂ ਦੋਸਤੋ ਵੱਛੀਆਂ ਨਹੀਂ ਮਿਲਦੀਆਂ।
ਹਾਂ, ਜਮਾਂ ਜਾਇਜ਼ ਰੇਟ ਆ ਵੀ ਇਹਦਾ।
ਚੈੱਕ ਤੁਸੀਂ ਆਪਦੀ ਕਰਾ ਕੇ ਲਿਜਾ ਸਕਦੇ ਆ ਇੱਥੋਂ।
ਹਾਂ, ਚੈੱਕ ਕਰਾ ਕੇ ਲੈ ਜੇ।
ਹਾਂ
ਦੁੱਧ ਛੇ ਕਿਲੋ, ਇੱਕ ਥਾਂ 'ਚ ਧਾਰਾਂ ਘੱਟ ਆ।
ਠੀਕ ਆ, ਜਮਾਂ ਜਾਇਜ਼ ਮੁੱਲ ਆ ਦੋਸਤੋ ਇਹਦਾ ਵੀ। ਜਿਹੜੀ ਆਪਣੀ ਆਹ ਤਿਆ ਕੱਚੀ ਆ ਵੈੜ ਥੋੜੀ ਜੀ,
ਇਹ ਹਜੇ ਕੱਚੀ ਆ ਬਈ, ਇਹ ਪੰਦਰਾਂ ਦਿਨਾਂ ਦੀ ਕੱਚੀ ਆ।
ਇਹਨੇ ਕਿੰਨਵਾਂ ਸੂਆ ਸੂਣਾ?
ਇਹ ਦੂਜੇ ਸੂਏ ਸੂੰਦੀ ਹੈ।
ਦੂਜਾ ਸੂਆ।
ਹਾਂ, ਇਹ ਲੈ ਜੂਗੀ ਦਸ ਬਾਰਾਂ ਦਿਨ ਹੀ ਦੱਸਣ ਮੁਤਾਬਕ, ਬਾਕੀ ਦੋ ਚਾਰ ਵਾਧੇ ਵੀ ਲੈ ਸਾਡੀ ਘੱਟ।
ਕਿੰਨੇ ਦਿਨ ਰਹਿੰਦੇ ਇਹਦੇ? ਪੰਦਰਾਂ। ਹਵਾਨਾ ਦੋਸਤੋ ਇਹ ਵੀ ਬਹੁਤ ਸੋਹਣਾ ਬਣਾਉਂਦੀ ਆਉਂਦੀ ਆ, ਵੇਖ ਸਕਦੇ ਆ।
ਬਹੁਤ ਚੰਗੀ ਵੈੜ ਆ ਬਈ, ਕਬੂਤਰ ਦਾ ਬੱਚਾ ਹੀ ਆ।
ਥਣ ਬਹੁਤ ਸੋਹਣਾ ਲੱਗਾ, ਮੋਟਾ ਥਣ ਤੇ ਦੋਸਤੋ ਮੁੱਠੀ ਦੀ ਚਵਾਈ ਵਾਲਾ ਸੋਹਣਾ ਥਣ ਦੇਖ ਸਕਦੇ ਆ।
ਦੂਜਾ ਸੂਆ ਵੈੜ ਆ ਬਈ।
ਚੰਗੀ ਵਹਿੜ ਆ ਦੋਸਤੋ, ਕੱਦ ਕਾਠ ਚੰਗੇ ਆ ਇਹਨਾਂ ਦੇ, ਛੋਟੀਆਂ ਨਹੀਂ ਦੋਸਤੋ। ਵੀਡੀਓ 'ਚ ਕਈ ਵਾਰੀ ਪਸ਼ੂ ਵੇਖਣ ਨੂੰ ਛੋਟਾ ਲੱਗੇ, ਕੋਲੇ ਆ ਕੇ ਤੁਸੀਂ ਵੇਖ ਸਕਦੇ।
ਬਾਕੀ ਇਹ ਕੱਚੀ ਆ ਬਈ, ਤਿਆਰ ਹੋ ਗਈ ਤਾਂ ਬਹੁਤ ਵੈੜ ਨੇ ਬਣਨੇ ਨੇ, ਇਹ ਤਾਂ ਕੱਚੀ ਆ ਵੈੜ ਇਹ।
ਹਾਂ, ਥੋੜੀ ਜਿਹੀ ਘੱਟ ਸੰਭਾਲ ਵਾਲੇ ਘਰੋਂ ਆਈ ਆ ਹਨਾ।
ਹਾਂ ਹਾਂ, ਘੱਟ ਲਵਾਈਆਂ ਬਈ।
ਚੰਗੀ ਵਹਿੜ ਦੋਸਤੋ ਸਾਂਭ ਗਈ ਤਾਂ ਤੇ
ਠੰਡੀ ਸੀਲ ਪੂਰੀ ਆ, ਕੋਈ ਉਹ ਨਹੀਂ ਛਾੜ ਟੱਪਾ ਕੋਈ ਲੈ ਜਿਵੇਂ ਮਰਜ਼ੀ ਕੋਈ।
ਦੇਖ ਸਕਦੇ ਆ। ਇਹਦਾ ਮੁੱਲ ਜਮਾਂ ਜਾਇਜ਼
ਜਮਾ ਜਿਹੜਾ ਅੱਜ ਦਾ ਰੇਟ ਆ ਸਤਾਰਾਂ ਪਚਵੰਜਾ ਹਜ਼ਾਰ ਰੁਪਈਆ ਬਈ।
ਦੋਸਤੋ, ਜਮਾਂ ਜਾਇਜ਼ ਮੁੱਲ ਕੀਤਾ ਬਾਈ ਨੇ ਪਚਵੰਜਾ ਹਜ਼ਾਰ।
ਜਮਾ ਜਾਇਜ਼ ਜਿਹੜਾ ਅੱਜ ਦਾ ਰੇਟ, ਜਿਹੜਾ ਅੱਜ ਦਾ ਰੇਟ ਆ, ਜਦੋਂ ਤਿਆਰ ਹੋ ਗਈ ਤਾਂ ਫਿਰ ਉਸ ਹਿਸਾਬ ਨਾਲ ਹੋ ਜਾਊਗਾ
ਜਿੱਦੇ ਤਿਆਰ ਹੋ ਗਈ ਉਦੋਂ ਬਾਈਆਂ ਦਾ ਵੀ ਹੋਰ ਮੁੱਲ ਹੋਊਗਾ ਇਹਦਾ, ਜਿੱਦੇ ਤਿਆਰ ਹੋ ਗਈ ਦੋਸਤੋ। ਦੇਖ ਸਕਦੇ ਕੱਚੀ ਕੱਚੀ ਆ ਇਹ, ਚੰਗੀ ਵਹਿੜ ਆ, ਜ਼ਰੂਰ ਕਨੈਕਟ ਕਰ ਲਿਓ।
ਇੱਕ ਰੇਟ ਆ ਬਈ,
ਇੱਕ ਆ ਦੋਸਤੋ ਨਗੀਨਾ ਵਿਖਾ ਦੇਣਾ ਤੁਹਾਨੂੰ ਐਂਡ ਤੇ।
ਜਮਾ ਟੌਪ ਹੀ ਆ ਬਈ ਇਹ, ਇੱਥੋਂ ਹੀ ਵੱਡੀ ਆ ਬਈ ਇਹ।
ਇਹ ਹਾਂ ਪੂਰੀ ਫੁੱਲ ਵੱਡੇ ਕੱਦ ਕਾਠ ਦੀ ਆ, ਦੇਖ ਸਕਦੇ ਆ।
ਹਾਂ, ਪੂਰੀ ਫੁੱਲ ਵੱਡੀ। ਹੂੰ
ਰੰਗਬਾਜ਼ ਪ੍ਰਿੰਟ ਵਾਲੀ ਵਹਿੜ ਆ, ਇਹ ਵੀ ਫਾਰਮ ਵਾਲੀ ਵਹਿੜ ਆ ਦੋਸਤੋ।
ਹਾਂ, ਫਾਰਮ ਵਾਲੀ ਆ ਬਈ, ਮਹੀਨਾ ਚ ਟੀਕਾ ਲੱਗੇ ਨੂੰ ਹੋ ਗਿਆ, ਬਾਕੀ ਆਪਾਂ ਖਾਲੀ ਕਰਕੇ ਦੇਣੀ ਆ।
ਕਿੰਨਾ ਦੁੱਧ ਆਉਣੇ ਇਹਦੇ ਹੇਠਾਂ?
ਇਹ ਦੁੱਧ ਤਾਂ ਵੱਧ ਸੀਗੇ ਯਾਰ, ਹੁਣ ਆਪਣੇ ਕੋਲ ਕਹਿੰਦਾ ਜੀ ਨਹੀਂ ਲੈਣ, ਪੱਠੇ ਪੁੱਠੇ ਘੱਟ ਚੱਕੇ ਆ।
ਠੀਕ ਆ
ਦੁੱਧ ਸੀਗਾ ਅੱਠ ਕਿੱਲੋ, ਹੁਣ ਛੇ ਕਿੱਲੋ ਦੁੱਧ ਦੇ ਥੱਲੇ।
ਠੀਕ ਆ, ਛੇ ਕਿੱਲੋ। ਤੇ ਇਹਦਾ ਮੁੱਲ ਜਮਾਂ ਜਾਇਜ਼ ਦੇਣ ਲੈਣਾ
ਹਾਂ, ਇਹ ਜਮਾਂ ਮੱਛੀਆਂ ਵਾਲਾ ਰੇਟ ਇਹਦਾ ਬਈ ਯਾਰ, ਜਮਾਂ ਬਸ ਜਾਇਜ਼ ਹੀ ਆ, ਇਹਦਾ ਤੋਹਫਾ ਹੀ ਆ ਬਸ।
ਇਹਦਾ ਕਿੰਨਾ?
ਇੱਕ ਤੂੰ ਗਾਂ ਦੇਖ ਲੈ ਬਈ,
ਦੇਖ ਸਕਦੇ ਦੋਸਤੋ, ਫਾਰਮ ਵਾਲੀ ਵਹਿੜ ਆ ਦੋਸਤੋ। ਜਦੋਂ ਤਿਆਰ ਹੋਈ ਤੇ ਮੁੱਲ ਕਰਕੇ ਮੂੰਹ ਪਾਸੇ ਕਰ ਲਿਓ, ਮਗਰ ਮਗਰ ਅਗਲਾ ਦੋਸਤੋ ਫਿਰੂਗਾ ਤੁਹਾਡੇ।
ਡੇਢ ਲੱਖ ਦੀ ਵੇੜ ਆ ਬਈ ਇਹਦਾ ਤਿਆਰ ਹੋਣ। ਹਾਂ, ਮਗਰ ਅਗਲਾ ਮਗਰ ਤੁਰੇ ਫਿਰਨਗੇ ਇਹਦੇ।
ਦੇਖ ਸਕਦੇ ਆ, ਬਹੁਤ ਚੰਗੀ ਵਹਿੜ ਆ ਇਹ ਵੀ। ਇਹਦਾ ਬਈ
ਇਹਦਾ ਰੇਟ ਚੌਵੀ ਹਜ਼ਾਰ ਰੁਪਈਆ ਬਈ।
ਚੌਵੀ ਹਜ਼ਾਰ ਮੁੱਲ ਆ।
ਚੌਵੀ ਦਾ ਵੱਛੀ ਵੀ ਨਹੀਂ ਮਿਲਦੀ ਬਈ, ਆਪਾਂ ਦਸ ਦੇ
ਨਹੀਂ ਮਿਲਦੀ ਬਈ ਇੰਨੇ ਪ੍ਰਿੰਟ ਵਾਲੀ ਤੇ ਜਾਤ ਵਾਲੀ ਵੱਛੀ ਨਹੀਂ ਦਿੰਦਾ ਕੋਈ ਛੇਤੀ।
ਹਾਂ, ਆਪਾਂ ਦਸ ਦੇ ਦੇਣੀ ਆ ਵੀ, ਆਪਣੇ ਨਾਲ ਜਾਇਜ਼ ਰੇਟ ਹੀ ਹੁੰਦੇ।
ਹਾਂ।
ਆਪਾਂ ਬਾਹਲਾ ਨਹੀਂ ਕਰਦੇ ਵੀ।
ਨਹੀਂ ਨਹੀਂ ਸਹੀ ਆ ਮੁੱਲ ਬਾਈ ਦੇ ਦੋਸਤੋ, ਸਾਰੀਆਂ ਵਹਿੜਾਂ ਦੇ ਜਾਇਜ਼ ਕੀਤੇ ਆ। ਤੇ ਫੋਨ ਨੰਬਰ ਆਪਣਾ ਬਾਈ?
ਤਿਹੱਤਰ ਪੰਜ ਪਚਵੰਜਾ ਬਾਈ ਤਿੰਨ ਤਰਵੰਜਾ ਬਈ।
ਇੱਕ ਵਾਰੀ ਹੋਰ ਬੋਲ ਦੇ।
ਤਿਹੱਤਰ ਪੰਜ ਪਚਵੰਜਾ ਬਾਈ ਤਿੰਨ ਤਰਵੰਜਾ ਬਈ।
ਇਹ ਦੋਸਤੋ ਬਾਈ ਦਾ ਨੰਬਰ ਆ, ਇਹ ਨੰਬਰ ਤੇ ਕਨੈਕਟ ਕਰ ਲਿਓ ਤੇ ਵੀਡੀਓ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਧੰਨਵਾਦ। ਮੁੱਲ ਬਾਈ ਨੇ ਦੋਸਤੋ ਵਹਿੜਾਂ ਦੇ ਬਹੁਤ ਜਾਇਜ਼ ਕੀਤੇ ਆ। ਵੀਡੀਓ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।